ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ। ਤੋ ਭਾਈ ਹਾਂਜੀ, ਮੇਰਾ ਨਾਮ ਸੁਭਾਸ਼ ਚੰਦਰ ਆ ਤੇ ਮੈਂ ਬਾਈਪਾਸ ਚੌਂਕ ਤੇ ਮਕੈਨਿਕ ਹੈਗਾ। ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ। ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਨਹੀਂ ਨਹੀਂ, ਕੱਢਣ ਦੀ ਕਿੰਨੀ ਕੁ ਔਖ ਹੋਈ ਫਿਰ ਗੱਡੀ?
ਭਾਈ ਨਹੀਂ, ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ, ਦਰਵਾਜ਼ੇ ਦੋਵੇਂ ਖੁੱਲ ਗਏ ਸੀ।
ਉਦਾਂ ਠੀਕ ਠਾਕ ਸੀ?
ਹਾਂਜੀ, ਦੋਵੇਂ ਠੀਕ ਠਾਕ ਸੀ।
ਆਪੇ ਉਤਰੇ ਸੀ ਉਹ?
ਹਾਂਜੀ, ਆਪੇ ਉਤਰੇ ਸੀ।
ਆਪੇ ਉਤਰੇ ਸੀ? ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਹੈ?
ਪੁਲਿਸ ਤੇ ਮੇਰੇ ਹਿਸਾਬ ਨਾਲ ਬਾਅਦ ਵਿੱਚ ਆ ਗਈ ਜਦੋਂ ਫੋਨ ਕੀਤਾ, ਜਦੋਂ ਜੋ ਬੰਦਿਆਂ ਦਾ ਇਕੱਠ ਹੋਇਆ ਤੇ ਬਾਅਦ ਵਿੱਚ ਪੁਲਿਸ ਵੀ ਆ ਗਈ ਮੌਕੇ ਤੇ ਆ ਕੇ ਐਸਐਚਓ ਸਾਹਿਬ ਨੇ ਕਰ ਲਿਆ ਸਾਰਾ ਕਵਰ।
ਮੇਰਾ ਨਾਂ ਕਾਰਦੀਪ ਸਿੰਘ ਜੀ।
ਕਿੱਥੋਂ ਆ ਰਹੇ ਸਰ? ਹਾਂਜੀ ਸਰ, ਕੀ ਮਸਲਾ ਸਾਰਾ ਜੀ?
ਭਰਾ ਹੀ ਆ, ਉਹਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਅੱਛਾ, ਕਿ- ਕਿੱਥੋਂ ਆ ਰਹੇ?
ਨਹੀਂ, ਕਾਰਨ ਕੀ ਬਣਿਆ ਜਿਹੜਾ?
ਕਾਰਨ ਪਤਾ ਨਹੀਂ ਭਾਈ, ਹਜੇ ਕੁਛ ਵੀ ਨਹੀਂ ਜੇ ਪਤਾ, ਬਸ ਨਾ ਕਿ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਦੋਵੇਂ ਬਚ ਗਏ ਆ। ਗੱਡੀ ਦਾ ਕੰਟਰੋਲ ਨਹੀਂ ਹੋਈ ਉਹਨਾਂ ਕੋਈ, ਜਾਂ ਕੰਟਰੋਲ ਇਹਦਾ ਵਿੱਚੋਂ ਸਟੀਅਰਿੰਗ ਦਾ ਕੋਈ ਚੱਕਰ ਪੈ ਗਿਆ ਤੇ ਜਿਹੜਾ ਪਰਲੇ ਪਾਸੋਂ ਪਲਟ ਕੇ ਇੱਥੇ ਡਿੱਗੀ।
ਤੇ ਭਰਾ ਤੇ ਹੋਰ ਕੌਣ
ਕਿੱਥੋਂ ਆ ਰਹੇ ਜੀ?
ਹਾਂ, ਨਾਲ ਉਹਨਾਂ ਦੇ ਫਰੈਂਡ ਸੀ ਉਹ ਤੇ ਉਹਨਾਂ ਸੱਟ ਹਾਂ ਨਾ ਨਾ ਨਹੀਂ, ਬਸ ਸਾਰੇ ਬਚ ਗਏ ਆ।
ਸੀ? ਹਾਂਜੀ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਿੱਥੋਂ ਆ ਰਹੇ ਜੀ?
ਇਹ ਪਿੰਡੋਂ ਆਉਂਦੇ ਸੀ, ਰਣਜੀਤ ਐ ਨੂੰ ਹਟ ਕੇ ਆਉਣਾ ਸੀ।
ਹਾਂਜੀ, ਠੀਕ ਹੈ ਜੀ।
ਹਾਂ।
ਇਹ ਦੂਸਰੀ ਸਾਈਡ ਤੇ ਗੱਡੀ ਆ ਰਹੀ ਸੀ Endeavour, ਤੇ ਇਹਦਾ ਪਤਾ ਨਹੀਂ ਸਟੀਅਰਿੰਗ ਲੌਕ ਹੋ ਗਿਆ ਜਾਂ ਕੀ ਹੋਇਆ, ਪਲਟੀਆਂ ਮਾਰ ਦੇਖੀ ਥੱਲੇ ਆ ਕੇ ਪਲਟ ਗਈ।
ਇਹ ਠੀਕ ਪੈਟਰੋਲਿੰਗ ਕਰਦੇ ਆਉਂਦੇ ਆ।
ਕੀ
ਹਾਂਜੀ, ਇਹਦੇ ਵਿੱਚ ਦੋ ਜਣੇ,
ਕਿੰਨੇ ਜੀ ਸੀ ਇਹਦੇ ਚ? ਤੇ
ਇੱਕ ਲੇਡੀਜ਼ ਹੈ,
ਇੱਕ ਲੇਡੀਜ਼ ਆ, ਇੱਕ
ਬਚਾਅ ਹੋ ਗਿਆ?
ਇੱਕ ਜੈਂਟਸ ਹੈ।
ਜੈਂਟਸ ਆ, ਬਚਾਅ ਹੋ ਗਿਆ ਜੀ।
ਇਹ ਕਿੱਥੋਂ
ਬਚਾਅ।
ਹਾਂਜੀ,
ਉਹਨਾਂ ਦਾ ਕਹਿਣਾ ਇਹ ਵੀ ਉਹ ਗੱਡੀ ਦਾ ਟਾਇਰ ਪੈਂਚਰ ਹੋਣ ਕਰਕੇ ਗੱਡੀ
ਤੇ ਪਤਾ ਲੱਗਾ ਕਿੱਥੋਂ ਆਏ ਸੀ ਤੇ ਕੀ ਗੱਲ ਹੋਈ ਸਾਰੀ ਗੱਡੀ ਨੂੰ ਤੇ
ਕਿੱਥੋਂ ਆਏ, ਕਿੱਥੇ ਆ?
ਮੈਂ
ਇੰਨੀਆਂ ਬਾਜ਼ੀਆਂ ਖਾਧੀਆਂ ਜਿਹੜੀਆਂ ਗੱਡੀ?
ਮੈਂ ਮਹਿਤੇ ਵੱਲੋਂ ਆਏ ਆ,
ਮਹਿਤਾ ਰੋਡ ਤੋਂ, ਮਹਿਤਾ ਰੋਡ ਵੱਲੋਂ ਕਿਸੇ ਆਏ ਆ।
ਤਿੰਨ ਚਾਰ ਬਾਰੀਆਂ ਖਾਧੀਆਂ ਜੀ।
ਐਸ ਪੀ ਸਾਹਿਬ ਆਏ ਆ।
ਐਸ ਐਸ ਪੀ ਸਾਹਿਬ ਨਾਲੇ ਆ ਗਏ।
ਠੀਕ।